तो हम अखंड भारत मांगेंगे।
ਹੁਣ ਤੁਹਾਨੂੰ ਯਾਦ ਆਈ ਹੈ ਕਿ ਨਹੀਂ ਅਖੰਡ ਭਾਰਤ ਬਣਾਉਣਾ? ਪਹਿਲਾਂ ਤਾਂ ਤੁਸੀਂ ਮਾਫੀਆਂ ਮੰਗੋ ਉਹਨਾਂ ਬੱਬਰ ਸ਼ੇਰਾਂ ਤੋਂ ਜਿਨ੍ਹਾਂ ਨੂੰ ਤੁਸੀਂ ਬਾਰਾਂ ਵਜੇ ਕਹਿੰਦੇ ਰਹੇ। ਤੁਹਾਨੂੰ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਇਹ ਕਹਿਣਾ ਪੈਣਾ ਕਿ ਚੁਰਾਸੀ ਗਲਤ ਹੋਈ ਆ। ਅਖੰਡ ਭਾਰਤ ਮਹਾਰਾਜਾ ਰਣਜੀਤ ਸਿੰਘ ਦੀ ਤਲਵਾਰ ਤੋਂ ਬਿਨਾਂ ਬਣ ਜੂਗਾ? ਅਖੰਡ ਭਾਰਤ ਦੀ ਸ਼ੁਰੂਆਤ ਆ ਕੇ ਪੰਜਾਬ ਚੋਂ ਕਰ ਰਹੇ ਹੋ, ਕਿਉਂ ਕਰ ਰਹੇ ਹੋ? ਤੁਸੀਂ ਸਿੱਖਾਂ ਨੂੰ ਨਾਲ ਲੈਣਾ ਚਾਹੁੰਦੇ ਆ, ਬਹੁਤ ਚੰਗੀ ਗੱਲ ਆ, ਪਰ ਪਹਿਲਾਂ ਆਪਣੀਆਂ ਗਲਤੀਆਂ ਤਾਂ ਮੰਨੋ। ਤੁਸੀਂ ਸਾਡੇ ਨਾਲ ਕੀਤਾ ਕੀ ਆ? ਤੁਸੀਂ ਸਾਡਾ ਉਹ ਸਾਡੇ ਖੂਨ ਨਾਲ ਸਿੰਜਿਆ ਹੋਇਆ ਖਿੱਤਾ, ਸਾਡੇ ਦਾਦੇ ਬਾਬਿਆਂ ਦੇ ਖੂਨ ਨਾਲ ਸਿੰਜਿਆ ਹੋਇਆ ਖਿੱਤਾ, ਤੁਸੀਂ ਉਹਦੀਆਂ ਲੀਰਾਂ ਬਣਾ ਕੇ ਰੱਖਤੀਆਂ। ਸਵਾਲ ਇਹ ਆ ਕਿ ਸੰਤਾਲੀ ਚ ਐਦਾਂ ਦਾ ਕਿਹੜਾ ਅਲਾਦੀਨ ਦਾ ਚਿਰਾਗ ਤੁਹਾਡੇ ਹੱਥ ਆਇਆ ਸੀ ਜਿੱਦੋਂ ਬਾਅਦ ਤੁਹਾਨੂੰ ਇਹ ਲੱਗਿਆ ਕਿ ਤੁਹਾਨੂੰ ਸਿੱਖਾਂ ਦੀ ਲੋੜ ਹੀ ਨਹੀਂ ਹੈ? ਇੱਕ ਜਗ੍ਹਾ ਦੱਸੋ ਜਿੱਥੇ ਸਿੱਖਾਂ ਤੋਂ ਬਿਨਾਂ ਤੁਹਾਡਾ ਅਖੰਡ ਭਾਰਤ ਬਣਿਆ ਹੋਵੇ, ਇਤਿਹਾਸ 'ਚ ਵੀ ਤੇ ਹੁਣ ਵੀ। ਧੀਰੇਂਦਰ ਸ਼ਾਸਤਰੀ, ਤੁਸੀਂ ਲੈ ਕੇ ਜਿਹੜੀ ਆਹ ਮਾਰਚ ਆਏ ਹੋ ਜਾਂ ਪੈਦਲ ਯਾਤਰਾ ਲੈ ਲੈ ਕੇ ਆਏ ਹੋ, ਤੁਹਾਡਾ ਬਹੁਤ ਸਵਾਗਤ ਆ, ਪਰ ਪਹਿਲਾਂ ਤੁਸੀਂ ਆਪਣੀਆਂ ਕਰਤੂਤਾਂ ਦੀਆਂ ਮਾਫੀਆਂ ਮੰਗੋ। ਐਦਾਂ ਨਹੀਂ ਹੁੰਦਾ ਕਿ ਤੁਸੀਂ ਇੱਕ ਭਰਾ ਦੇ ਨਾਲ ਲੜ ਕੇ ਤੇ ਆਪਣਾ ਵੱਖ ਹੋ ਗਏ ਤੇ ਉਸ ਭਰਾ ਨੂੰ ਤੁਸੀਂ ਟਿੱਚਰਾਂ ਕਰਤੀਆਂ ਤੇ ਬਾਅਦ 'ਚ ਫਿਰ ਤੁਸੀਂ ਉਹਨਾਂ ਦੇ ਵਿਆਹਾਂ 'ਚ ਨੱਚਦੇ ਫਿਰੋ। ਵੱਡੇ ਵੱਡੇ ਜਿਹੜੇ ਤੁਹਾਡੇ ਆਈਬੀ ਦੇ, ਰਾਅ ਦੇ ਚੀਫ ਇੰਟਰਵਿਊਆਂ ਦੇ ਵਿੱਚ ਕਹਿ ਰਹੇ ਨੇ ਕਿ ਬਈ ਚੁਰਾਸੀ ਇੱਕ ਗਲਤ ਡਿਸੀਜਨ ਸੀਗਾ। ਉਹ ਤੋਂ ਪਹਿਲਾਂ ਸੰਤਾਲੀ ਵੀ ਗਲਤ ਡਿਸੀਜਨ ਸੀਗਾ। ਸੰਤਾਲੀ ਦੇ ਵਿੱਚ ਜਿਹੜੀ ਤੁਸੀਂ ਵੰਡ ਪਾਈ, ਉਹ ਵੀ ਗਲਤ ਡਿਸੀਜਨ ਸੀਗਾ। ਉਹਨਾਂ ਦਾ ਕੋਈ ਹੱਕ ਨਹੀਂ ਸੀ ਉਹਨਾਂ ਨੂੰ ਪਾਕਿਸਤਾਨ ਤੁਸੀਂ ਜਿਹੜਾ ਉਹਨਾਂ ਦੀ ਝੋਲੀ ਪਾਤਾ। ਉਹਨਾਂ ਦੇ ਪਿਓ ਨੇ ਨਹੀਂ ਜਿੱਤਿਆ ਸੀ ਇਹ, ਮਹਾਰਾਜਾ ਰਣਜੀਤ ਸਿੰਘ ਦੀ ਹਰੀ ਸਿੰਘ ਨਲਵੇ ਦੀ ਤਲਵਾਰ ਨੇ ਜਿੱਤਿਆ ਸੀ। ਤੁਸੀਂ ਭਰਾ ਸਿੱਖਾਂ ਨੂੰ ਵੱਡੇ ਭਰਾ ਕਹਿੰਦੇ ਹੋ, ਸਿਰਫ ਇਹ ਕਹਿਣ ਨੂੰ ਭਰਾ ਆ? ਜਦੋਂ ਤੁਹਾਡੇ ਸੱਤਾ ਹੱਥ ਆਈ ਤੇ ਦਲੀਪ ਸਿੰਘ ਦਾ ਰਾਜ ਉਹਨੂੰ ਵਾਪਸ ਕਿਉਂ ਨਾ ਦਿੱਤਾ? ਤੇ ਚੱਕ ਕੇ ਦਲੀਪ ਸਿੰਘ ਦਾ ਰਾਜ ਤੁਸੀਂ ਮੁਸਲਿਆਂ ਦੇ ਝੋਲੀ ਪਾਤਾ। ਜਿੱਦਣ ਤੁਸੀਂ ਸਿੱਖਾਂ ਤੋਂ ਮਾਫੀ ਮੰਗ ਲਈ, ਜਿੱਦਣ ਤੁਸੀਂ ਅਕਾਲ ਤਖਤ ਸਾਹਿਬ ਆ ਕੇ ਇਹ ਕਹਿਤਾ ਕਿ ਚੁਰਾਸੀ ਗਲਤ ਹੋਈ ਆ, ਉਦਣ ਖਾਲਸਾ ਨਿਸ਼ਾਨ ਚੜਾਊਗਾ ਲਾਹੌਰ ਦੇ ਕਿਲੇ ਤੇ ਤੇ ਚੜੂਗਾ। ਅਖੰਡ ਭਾਰਤ ਦੀ ਗੱਲ ਕਰਦੇ ਹੋ, ਗੁਰੂ ਸਾਹਿਬ ਤਾਂ ਕਹਿੰਦੇ ਆ ਪਰਬਤ ਕਾਟੂ ਈਰਾਨ ਖੁਰਾਸਾਨ ਦੇ ਉੱਥੇ ਤੱਕ ਨਗਾੜੇ ਵੱਜਣੇ ਨੇ, ਪਰ ਵੱਜਣਗੇ ਉਦੋਂ ਜਦੋਂ ਤੁਸੀਂ ਚੁਰਾਸੀ ਦੀਆਂ ਮਾਫੀਆਂ ਮੰਗੋਗੇ। ਜਦੋਂ ਤੁਸੀਂ ਇਹ ਪੰਜਾਬ ਸਾਡੀ ਸਾਡਾ ਜਿਗਰ ਦਾ ਟੋਟਾ ਸੀ ਪੰਜਾਬ, ਜਿਹਦੇ ਤੁਸੀਂ ਲੀਰਾਂ ਬਣਾਈਆਂ ਤੁਸੀਂ ਇਹਦੀਆਂ, ਜਦੋਂ ਤੁਸੀਂ ਇਹਦੀ ਮਾਫੀ ਮੰਗੋਗੇ, ਜਿੱਦਣ ਤੁਸੀਂ ਐਸੀ ਮਾਫੀ ਮੰਗ ਲਓਗੇ, ਨਾ ਇਸਲਾਮਿਕ ਕਨਵਰਜਨ, ਨਾ ਆ ਜਿਹੜਾ ਅਖੌਤੀ ਆ ਬਰਜਿੰਦਰ ਪਾਸਟਰ ਵਰਗਿਆਂ ਦਾ ਇਹਨਾਂ ਦਾ ਪਖੰਡਵਾਦ, ਇੱਥੇ ਕੁਛ ਨਹੀਂ ਚੱਲਣਾ। ਇੱਥੇ ਸਿਰਫ ਔਰ ਸਿਰਫ ਨੀਲਾ ਨਿਸ਼ਾਨ ਸਾਹਿਬ ਗੱਜੂਗਾ ਤੇ ਗੱਜੂਗਾ। ਜੇ ਤੁਸੀਂ ਅਫਗਾਨਿਸਤਾਨ ਦੀ ਗੱਲ ਕਰੋ, ਜੇ ਤੁਸੀਂ ਖੈਬਰ ਦੀ ਗੱਲ ਕਰੋ, ਪਸ਼ਤੂਨ ਦੀ ਗੱਲ ਕਰੋ, ਕਸ਼ਮੀਰ ਦੀ ਗੱਲ ਕਰੋ, ਐਟ ਪ੍ਰੈਜ਼ੈਂਟ ਹੁਣ ਇਕਹੱਤਰ ਦੇ ਵਿੱਚ ਬੰਗਲਾਦੇਸ਼ ਜਿੱਤਣ ਦੀ ਗੱਲ ਕਰੋ, ਜਾਂ ਪਚੱਤਰ ਦੀ ਜੰਗ ਦੇ ਵਿੱਚ ਜਦ ਜਨਰਲ ਹਰਬਖਸ਼ ਸਿੰਘ ਵੱਲੋਂ ਪੂਰਾ ਦਾ ਪੂਰਾ ਪਾਕਿਸਤਾਨ ਜਿੱਤ ਕੇ ਔਰ ਪਾਕਿਸਤਾਨ ਦੀ ਹਿੱਕ ਤੇ ਟੈਂਕ ਚੜ੍ਹਨ ਦੀ ਗੱਲ ਕਰੋ। ਇੱਕ ਜਗ੍ਹਾ ਦੱਸੋ ਜਿੱਥੇ ਸਿੱਖਾਂ ਤੋਂ ਬਿਨਾਂ ਤੁਹਾਡਾ ਅਖੰਡ ਭਾਰਤ ਬਣਿਆ ਹੋਵੇ, ਇਤਿਹਾਸ 'ਚ ਵੀ ਤੇ ਹੁਣ ਵੀ। ਧੀਰੇਂਦਰ ਸ਼ਾਸਤਰੀ, ਤੁਸੀਂ ਲੈ ਕੇ ਜਿਹੜੀ ਆਹ ਮਾਰਚ ਆਏ ਹੋ ਜਾਂ ਪੈਦਲ ਯਾਤਰਾ ਲੈ ਕੇ ਆਏ ਹੋ, ਤੁਹਾਡਾ ਬਹੁਤ ਸਵਾਗਤ ਆ। ਪਰ ਸਵਾਲ ਇਹ ਆ ਕਿ ਸੰਤਾਲੀ 'ਚ ਐਦਾਂ ਦਾ ਕਿਹੜਾ ਅਲਾਦੀਨ ਦਾ ਚਿਰਾਗ ਤੁਹਾਡੇ ਹੱਥ ਆਇਆ ਸੀ ਜਿੱਦੋਂ ਬਾਅਦ ਤੁਹਾਨੂੰ ਇਹ ਲੱਗਿਆ ਕਿ ਤੁਹਾਨੂੰ ਸਿੱਖਾਂ ਦੀ ਲੋੜ ਹੀ ਨਹੀਂ ਹੈ, ਹਨਾ? ਸਿੱਖਾਂ ਨੇ ਇੱਕ ਖਿੱਤਾ ਜਿੱਤ ਕੇ ਦਿੱਤਾ, ਮਹਾਰਾਜਾ ਰਣਜੀਤ ਸਿੰਘ ਦੀ ਤਲਵਾਰ ਨੇ ਬਣਾਇਆ ਉਹ ਅਖੰਡ ਖਿੱਤਾ, ਉਹ ਅਖੰਡ ਹਿੱਸਾ ਜਿਹੜਾ ਨਾਰਦਰਨ ਨਾਰਦਰਨ ਭਾਰਤ ਦੇ ਵਿੱਚ, ਉੱਤਰ ਭਾਰਤ ਦੇ ਵਿੱਚ, ਜਿੱਥੇ ਪੂਰਾ ਪੰਜਾਬ, ਪੂਰਾ ਕਸ਼ਮੀਰ, ਪੂਰਾ ਹਰਿਆਣਾ, ਵਿੱਚ ਹਿਮਾਚਲ, ਵਿੱਚ ਪਾਕਿਸਤਾਨ, ਵਿੱਚ ਖੈਬਰ ਪਸ਼ਤੂਨ, ਵਿੱਚ ਬਲੋਚਿਸਤਾਨ, ਵਿੱਚ ਅਫਗਾਨਿਸਤਾਨ, ਸਾਰਾ ਮਿਲਾ ਕੇ ਮਹਾਰਾਜਾ ਰਣਜੀਤ ਸਿੰਘ ਦੀ ਤਲਵਾਰ ਨੇ ਇੱਕ ਅਖੰਡ ਹਿੱਸਾ ਬਣਾਇਆ। ਤੇ ਤੁਹਾਡੇ ਹੱਥ ਸੰਤਾਲੀ ਜਿੱਦਾਂ ਹੀ ਪਾਵਰ ਆਈ, ਤੁਸੀਂ ਉਸ ਹਿੱਸੇ ਨੂੰ ਨਾ ਐ ਲੀਰੋ ਲੀਰ ਕੀਤਾ। ਤੇ ਹੁਣ ਤੁਸੀਂ ਅਖੰਡ ਭਾਰਤ ਦੀਆਂ ਗੱਲਾਂ ਕਰਦੇ ਹੋ। ਹੁਣ ਤੁਹਾਨੂੰ ਅਖੰਡ ਭਾਰਤ ਚੇਤੇ ਆ ਗਿਆ, ਉਦੋਂ ਕਿਉਂ ਨਾ ਚੇਤੇ ਆਇਆ ਤੁਹਾਨੂੰ ਵੀ ਭਾਰਤ ਜਿਹੜਾ ਅਖੰਡ ਰਹਿਣਾ ਚਾਹੀਦਾ? ਉਹਨਾਂ ਨੂੰ ਚੱਕ ਕੇ ਤੁਸੀਂ ਪੂਰਾ ਖਾਲਸਾ ਰਾਜ ਦਾ ਉਹ ਹਿੱਸਾ ਜਿਹੜਾ ਅੱਜ ਪਾਕਿਸਤਾਨ ਅਖਵਾਉਂਦਾ, ਤੁਸੀਂ ਪੂਰੇ ਦਾ ਪੂਰਾ ਉਹਨਾਂ ਦੀ ਝੋਲੀ ਦੇ ਵਿੱਚ ਪਾਤਾ। ਕਿਹੜਾ ਮਾਰਕਾ ਮਾਰਿਆ ਸੀ ਉਹਨਾਂ ਨੇ, ਕਿਉਂ ਦਿੱਤਾ ਉਹਨਾਂ ਨੂੰ? ਅੱਜ ਤੁਹਾਨੂੰ ਅਖੰਡ ਭਾਰਤ ਯਾਦ ਆ ਗਿਆ, ਬਹੁਤ ਚੰਗੀ ਗੱਲ ਆ, ਤੁਹਾਡੀ ਨੀਂਦ ਖੁੱਲੀ ਆ, ਬਹੁਤ ਚੰਗੀ ਗੱਲ ਆ, ਤੁਹਾਨੂੰ ਅਕਲ ਵਾਪਸ ਆਣੀ ਸ਼ੁਰੂ ਹੋਈ ਆ। ਪਰ ਸਵਾਲ ਇਹ ਆ ਕਿ ਸਿੱਖਾਂ ਨੂੰ ਬਾਰਾਂ ਵਜੇ ਆ, ਹੁਣੇ ਇੱਕ ਕਾਂਗਰਸ ਦੇ ਲੀਡਰ ਨੇ ਕਿਹਾ ਸਿੱਖਾਂ ਦੇ ਬਾਰਾਂ ਵੱਜ ਗਏ। ਆਹ ਟਿੱਚਰਾਂ ਤੁਸੀਂ ਉਸ ਤਾਕਤ ਨੂੰ, ਉਸ ਤਾਕਤ ਨੂੰ, ਉਹਨਾਂ ਬੱਬਰ ਸ਼ੇਰਾਂ ਨੂੰ ਜਦੋਂ ਤੁਸੀਂ ਕਰੋਗੇ ਜਿਨ੍ਹਾਂ ਨੇ ਅਬਦਾਲੀ ਦੜਾਇਆ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢਿਆ, ਜਿਨ੍ਹਾਂ ਨੇ ਪੁੱਠੀਆਂ ਖੱਲਾਂ ਲਵਾਈਆਂ, ਜਿਹੜੇ ਚਰਖੜੀਆਂ ਤੇ ਚੜ੍ਹੇ, ਉਹਨਾਂ ਦੇ ਖੂਨ ਨੇ ਇਸ ਖਿੱਤੇ ਨੂੰ ਸਿੰਜਿਆ ਤੇ ਇਸ ਪੂਰੇ ਖਿੱਤੇ ਨੂੰ, ਉਹ ਕਸ਼ਮੀਰ ਪਰਲੇ ਪਾਸਿਓਂ, ਲੱਦਾਖ ਪਰਲੇ ਪਾਸਿਓਂ, ਹਰਿਆਣਾ, ਪੰਜਾਬ, ਪਾਕਿਸਤਾਨ, ਖੈਬਰ ਪਸ਼ਤੂਨ, ਬਲੂਚਿਸਤਾਨ, ਇਸ ਸਾਰੀ ਧਰਤ ਨੂੰ ਰੰਗ ਕੇ ਇੱਕ ਕੀਤਾ, ਕੇਸਰੀ ਕੀਤਾ ਇਸ ਧਰਤ ਨੂੰ। ਉਹਨਾਂ ਨੂੰ ਤਾਂ ਤੁਸੀਂ ਟਿੱਚਰਾਂ ਕਰਦੇ ਹੋ, ਉਹਨਾਂ ਨੂੰ ਤੁਸੀਂ ਖਾਲਿਸਤਾਨੀ ਦੱਸਦੇ ਹੋ, ਉਹਨਾਂ ਨੂੰ ਤੁਸੀਂ ਬਾਰਾਂ ਵਜੇ ਦੱਸਦੇ ਹੋ, ਤੇ ਉਸ ਤੋਂ ਬਾਅਦ ਤੁਸੀਂ ਇਹ ਉਮੀਦ ਕਰਦੇ ਹੋ ਪੰਜਾਬ ਦੇ ਵਿੱਚ ਯਾਤਰਾ ਲੈ ਕੇ। ਪਹਿਲਾਂ ਤਾਂ ਤੁਸੀਂ ਮਾਫੀਆਂ ਮੰਗੋ ਉਹਨਾਂ ਬੱਬਰ ਸ਼ੇਰਾਂ ਤੋਂ ਜਿਨ੍ਹਾਂ ਨੂੰ ਤੁਸੀਂ ਬਾਰਾਂ ਵਜੇ ਕਹਿੰਦੇ ਰਹੇ। ਪਹਿਲਾਂ ਤੁਸੀਂ ਆਪਣੀਆਂ ਕਰਤੂਤਾਂ ਦੀਆਂ ਮਾਫੀਆਂ ਮੰਗੋ। ਐਦਾਂ ਨਹੀਂ ਹੁੰਦਾ ਕਿ ਤੁਸੀਂ ਇੱਕ ਭਰਾ ਦੇ ਨਾਲ ਲੜ ਕੇ ਤੇ ਆਪਣਾ ਵੱਖ ਹੋ ਗਏ ਤੇ ਉਸ ਭਰਾ ਨੂੰ ਤੁਸੀਂ ਟਿੱਚਰਾਂ ਕਰਤੀਆਂ ਤੇ ਬਾਅਦ 'ਚ ਫਿਰ ਤੁਸੀਂ ਉਹਨਾਂ ਦੇ ਵਿਆਹਾਂ 'ਚ ਨੱਚਦੇ ਫਿਰੋ, ਹੈਨਾ, ਤੇ ਉਹਨਾਂ ਦੇ ਗੇੜੇ ਮਾਰਦੇ ਫਿਰੋ। ਐਦਾਂ ਨਹੀਂ ਹੁੰਦਾ। ਪਹਿਲਾਂ ਤੁਹਾਨੂੰ ਤੁਹਾਡੀ ਆਪ ਦੀ ਗਲਤੀ ਜਿਹੜੀ ਤੁਸੀਂ ਤੁਹਾਨੂੰ ਅੰਦਰ ਖਾਤੇ ਪਤਾ ਲੱਗ ਚੁੱਕਿਆ, ਤਾਂ ਹੀ ਤੁਸੀਂ ਹੁਣ ਸਿੱਖਾਂ ਦੇ ਨੇੜੇ ਹੋਣ ਦੀ ਕੋਸ਼ਿਸ਼ ਕਰ ਰਹੇ ਹੋ, ਜੋ ਚੰਗੀ ਗੱਲ ਆ। ਪਰ ਤੁਹਾਨੂੰ ਤੁਹਾਡੀ ਗਲਤੀ ਦਾ ਅਹਿਸਾਸ ਮੰਨਣਾ ਪੈਣਾ, ਤੁਹਾਨੂੰ ਤੁਹਾਡੇ ਵੱਡੇ ਭਰਾਵਾਂ ਤੋਂ ਮਾਫੀ ਮੰਗਣੀ ਪੈਣੀ ਆ, ਤੁਹਾਨੂੰ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਇਹ ਕਹਿਣਾ ਪੈਣਾ ਕਿ ਚੁਰਾਸੀ ਗਲਤ ਹੋਈ ਆ।
ਔਰ ਇਹ ਤੁਹਾਡਾ ਗਲਤ ਫੈਸਲਾ ਸੀ। ਵੱਡੇ ਵੱਡੇ ਜਿਹੜੇ ਤੁਹਾਡੇ ਆਈਬੀ ਦੇ, ਰਾਅ ਦੇ ਚੀਫ ਇੰਟਰਵਿਊਆਂ ਦੇ ਵਿੱਚ ਕਹਿ ਰਹੇ ਨੇ ਕਿ ਬਈ ਚੁਰਾਸੀ ਇੱਕ ਗਲਤ ਡਿਸੀਜਨ ਸੀਗਾ। ਉਹ ਤੋਂ ਪਹਿਲਾਂ ਸੰਤਾਲੀ ਵੀ ਗਲਤ ਡਿਸੀਜਨ ਸੀਗਾ। ਸੰਤਾਲੀ ਦੇ ਵਿੱਚ ਜਿਹੜੀ ਤੁਸੀਂ ਵੰਡ ਪਾਈ, ਉਹ ਵੀ ਗਲਤ ਡਿਸੀਜਨ ਸੀਗਾ। ਉਹਨਾਂ ਦਾ ਕੋਈ ਹੱਕ ਨਹੀਂ ਸੀ ਉਹਨਾਂ ਨੂੰ ਪਾਕਿਸਤਾਨ ਤੁਸੀਂ ਜਿਹੜਾ ਉਹਨਾਂ ਦੀ ਝੋਲੀ ਪਾਤਾ। ਉਹਨਾਂ ਦੇ ਪਿਓ ਨੇ ਨਹੀਂ ਜਿੱਤਿਆ ਸੀ ਇਹ, ਮਹਾਰਾਜਾ ਰਣਜੀਤ ਸਿੰਘ ਦੀ, ਹਰੀ ਸਿੰਘ ਨਲਵੇ ਦੀ ਤਲਵਾਰ ਨੇ ਜਿੱਤਿਆ ਸੀ। ਉਹਨਾਂ ਦਾ ਕੀ ਹੱਕ ਸੀ ਇਸ ਇਹਦੇ ਉੱਤੇ? ਅੰਗਰੇਜ਼ ਤਾਂ ਸਾਡਾ ਦੁਸ਼ਮਣ ਸੀਗਾ। ਅੰਗਰੇਜ਼ ਨੇ ਮਹਾਰਾਜਾ ਰਣਜੀਤ ਸਿੰਘ ਦਾ ਕਤਲ ਕੀਤਾ। ਅੰਗਰੇਜ਼ ਨੇ ਦਲੀਪ ਸਿੰਘ ਨੂੰ ਉਸ ਜਵਾਕ ਦੇ ਨਾਲ ਐਗਰੀਮੈਂਟ ਕੀਤਾ। ਦੁਨੀਆ 'ਚ ਕਿਹੜੇ ਜਵਾਕ ਦੇ ਨਾਲ ਐਗਰੀਮੈਂਟ ਹੁੰਦੇ ਆ? ਅਠਾਰਾਂ ਸਾਲ ਤੋਂ ਥੱਲੇ ਦੇ ਬੱਚੇ ਦੇ ਨਾਲ ਐਗਰੀਮੈਂਟ ਕੀਤਾ, ਉਹਦਾ ਰਾਜ ਖੋਹ ਲਿਆ। ਤੁਹਾਡੇ ਹੱਥ ਸੱਤਾ ਆਈ ਸੀ। ਤੁਸੀਂ ਭਰਾ ਸਿੱਖਾਂ ਨੂੰ ਵੱਡੇ ਭਰਾ ਕਹਿੰਦੇ ਹੋ, ਸਿਰਫ ਇਹ ਕਹਿਣ ਨੂੰ ਭਰਾ ਆ? ਜਦੋਂ ਤੁਹਾਡੇ ਸੱਤਾ ਹੱਥ ਆਈ ਤੇ ਦਲੀਪ ਸਿੰਘ ਦਾ ਰਾਜ ਉਹਨੂੰ ਵਾਪਸ ਕਿਉਂ ਨਾ ਦਿੱਤਾ? ਤੇ ਚੱਕ ਕੇ ਦਲੀਪ ਸਿੰਘ ਦਾ ਰਾਜ ਤੁਸੀਂ ਮੁਸਲਿਆਂ ਦੇ ਝੋਲੀ ਪਾਤਾ। ਤੇ ਅੱਜ ਉਹੀ ਮੁਸਲੇ ਕਦੇ ਉਹ ਪੈਂਹਠ ਦੀ ਜੰਗ ਦੇ ਵਿੱਚ ਤੁਹਾਨੂੰ ਦੰਦੀਆਂ ਚੜਾਉਂਦੇ ਨੇ, ਕਦੀ ਇਕਾਨਵੇਂ ਕਾਰਗਿਲ ਦੇ ਵਿੱਚ ਤੁਹਾਨੂੰ ਦੰਦੀਆਂ ਚੜਾਉਂਦੇ ਨੇ। ਹੂੰ ਕਸ਼ਮੀਰ, ਕਸ਼ਮੀਰ ਕਿਹਦਾ ਕਸ਼ਮੀਰ ਹੈਗਾ? ਕਸ਼ਮੀਰ ਮਹਾਰਾਜਾ ਰਣਜੀਤ ਸਿੰਘ ਦਾ ਬੰਨਿਆ ਹੋਇਆ, ਗੁਲਾਬ ਸਿੰਘ ਨੂੰ ਬੰਨ ਕੇ ਦਿੱਤਾ ਕਸ਼ਮੀਰ ਮਹਾਰਾਜਾ ਰਣਜੀਤ ਸਿੰਘ ਨੇ ਦਿੱਤਾ। ਤੁਸੀਂ ਚੱਕ ਕੇ ਮੁੱਲਿਆਂ ਦੇ ਝੋਲੀ ਪਾਤਾ। ਫਿਰ ਕੀ ਬਣਿਆ ਕਸ਼ਮੀਰ ਦਾ? ਅੱਜ ਪਿੱਟਦੇ ਫਿਰਦੇ ਹੋ ਜੀ, ਕਸ਼ਮੀਰ ਜਿਹੜਾ ਹੈਗਾ ਉਹ ਗ੍ਰੀਨ ਹੋ ਗਿਆ, ਗ੍ਰੀਨ ਰੈਵੋਲੂਸ਼ਨ ਉੱਥੇ ਆ, ਹਰਾ ਹੋ ਗਿਆ, ਇਸਲਾਮਿਕ ਸਟੇਟ ਬਣ ਗਿਆ। ਤੁਸੀਂ ਸਿੱਖਾਂ ਦਾ ਰਾਜ ਸਿੱਖਾਂ ਨੂੰ ਦਿੰਦੇ, ਸਿੱਖ ਡੰਡੇ ਦੇ ਜ਼ੋਰ ਤੇ ਉਹਨੂੰ ਕੇਸਰੀ ਕਰਕੇ ਰੱਖਦੇ, ਪਰ ਤੁਸੀਂ ਪਾਤਾ ਮੁੱਲਿਆਂ ਦੀ ਝੋਲੀ। ਬਹੁਤ ਮੁਬਾਰਕਾਂ ਤੁਹਾਨੂੰ। ਉਸ ਤੋਂ ਬਾਅਦ ਪਾਕਿਸਤਾਨ ਤੁਸੀਂ ਪਾਤਾ ਮੁੱਲਿਆਂ ਦੀ ਝੋਲੀ। ਆ ਜਿਹੜਾ ਬੰਗਲਾਦੇਸ਼ ਹੈਗਾ, ਬੰਗਲਾਦੇਸ਼ ਜਗ ਜਨਰਲ ਜਗਜੀਤ ਸਿੰਘ ਅਰੋੜੇ ਨੇ ਜਿੱਤਿਆ, ਹਿੱਕ ਦੀ ਜ਼ੋਰ ਤੇ ਜਿੱਤਿਆ। ਨੱਬੇ ਹਜ਼ਾਰ ਮੁੱਲੇ ਨੂੰ ਉਹਨੇ ਸਰੈਂਡਰ ਕਰਵਾਇਆ ਦੁਨੀਆ ਦਾ ਸਭ ਤੋਂ। ਉਸ ਤੋਂ ਬਾਅਦ ਕੀ ਕੀਤਾ ਤੁਸੀਂ? ਮੁੱਲਿਆਂ ਦੀ ਝੋਲੀ ਪਾਤਾ। ਅੱਜ ਉਹ ਇਸਲਾਮਿਕ ਸਟੇਟ ਬਣ ਗਿਆ, ਹਨਾ? ਉਸ ਤੋਂ ਬਾਅਦ ਹੁਣ ਹੁਣ ਤੁਹਾਨੂੰ ਯਾਦ ਆਈ ਹੈ ਕਿ ਨਹੀਂ ਅਖੰਡ ਭਾਰਤ ਬਣਾਉਣਾ। ਅਖੰਡ ਭਾਰਤ ਮਹਾਰਾਜਾ ਰਣਜੀਤ ਸਿੰਘ ਦੀ ਤਲਵਾਰ ਤੋਂ ਬਿਨਾ ਬਣ ਜਾਊਗਾ? ਇਹ ਪੋਸੀਬਲ ਹੈਗਾ? ਅੱਜ ਤੁਸੀਂ ਸ਼ੁਰੂਆਤ ਕਰਦੇ ਹੋ ਅਖੰਡ ਭਾਰਤ ਦੀ। ਤੁਹਾਡੇ ਕੂਟਨੀਤਿਕ ਜਿਹੜੇ ਇਹ ਕੂਟਨੀਤਿਕ ਸਟੈਪਸ ਹੈਗੇ ਆ, ਉਹ ਸਾਫ਼ ਦਿਖਦੇ ਨੇ ਕਿ ਤੁਸੀਂ ਅਖੰਡ ਭਾਰਤ ਦੀ ਸ਼ੁਰੂਆਤ ਆ ਕੇ ਪੰਜਾਬ ਚੋਂ ਕਰ ਰਹੇ ਹੋ। ਕਿਉਂ ਕਰ ਰਹੇ ਹੋ? ਤੁਸੀਂ ਸਿੱਖਾਂ ਨੂੰ ਨਾਲ ਲੈਣਾ ਚਾਹੁੰਦੇ ਆ। ਬਹੁਤ ਚੰਗੀ ਗੱਲ ਆ, ਪਰ ਪਹਿਲਾਂ ਆਪਣੀਆਂ ਗਲਤੀਆਂ ਤਾਂ ਮੰਨੋ। ਤੁਸੀਂ ਸਾਡੇ ਨਾਲ ਕੀਤਾ ਕੀ ਆ? ਤੁਸੀਂ ਸਾਡਾ ਉਹ ਸਾਡੇ ਖੂਨ ਨਾਲ ਸਿੰਜਿਆ ਹੋਇਆ ਖਿੱਤਾ, ਸਾਡੇ ਦਾਦੇ ਬਾਬਿਆਂ ਦੇ ਖੂਨ ਨਾਲ ਸਿੰਜਿਆ ਹੋਇਆ ਖਿੱਤਾ, ਤੁਸੀਂ ਉਹਦੀਆਂ ਲੀਰਾਂ ਬਣਾ ਕੇ ਰੱਖਤੀਆਂ। ਤੁਸੀਂ ਚੱਕ ਕੇ ਮੁੱਲਿਆਂ ਦੀਆਂ ਝੋਲੀਆਂ 'ਚ ਪਾਤਾ। ਉਹਨਾਂ ਦੀ ਮਾਫੀ ਕੌਣ ਮੰਗੂਗਾ? ਜਿੱਦਣ ਤੁਸੀਂ ਸਿੱਖਾਂ ਤੋਂ ਮਾਫੀ ਮੰਗ ਲਈ, ਜਿੱਦਣ ਤੁਸੀਂ ਅਕਾਲ ਤਖਤ ਸਾਹਿਬ ਆ ਕੇ ਇਹ ਕਹਿਤਾ ਕਿ ਚੁਰਾਸੀ ਗਲਤ ਹੋਈ ਆ, ਉਦਣ ਖਾਲਸਾ ਨਿਸ਼ਾਨ ਚੜਾਊਗਾ ਲਾਹੌਰ ਦੇ ਕਿਲੇ ਤੇ ਤੇ ਚੜੂਗਾ। ਖੈਬਰ ਤੇ ਪਖਤੂਨ ਦੇ ਗੁਰੂ ਸਾਹਿਬ ਕਹਿੰਦੇ ਨੇ, ਪਰਬਤ ਕੱਟ ਨਾ ਆਪ ਲੜੂੰ ਨਾ ਫੌਜ ਲੜਾਊਂ, ਭਟ ਹੀ ਭੀਤਰ ਬਾਣ ਚਲਾਊਂ।
ਠੀਕ ਹੈ, ਉਸੇ ਬਾਣੀ ਦੇ ਵਿੱਚ ਗੁਰੂ ਗੁਰੂ ਸਾਹਿਬ ਕਹਿੰਦੇ ਨੇ ਕਿ ਪਰਬਤ ਕਾਟੂ ਈਰਾਨ ਖੁਰਾਸਾਨ ਕੇ, ਉਹ ਓਦਣ ਹੋਣਾ, ਜੋ ਓਦਣ ਹੋਣਾ। ਮੈਂ ਇਹ ਕਹਿੰਦਾ ਹਿੰਦੂ ਤੇ ਸਿੱਖ, ਅੱਜ ਅਸੀਂ ਆ ਜਿਹੜਾ ਕਨਵਰਜਨ ਦੇ ਖਿਲਾਫ ਅਸੀਂ ਬੋਲ ਰਹੇ ਹਾਂ, ਜਲੰਧਰ ਦੇ ਵਿੱਚ ਅਸੀਂ ਸਾਡਾ ਸਾਡੀ ਫੌਜ ਇਕੱਠੀ ਹੋਈ, ਢਾਈ ਤਿੰਨ ਸੌ ਨਿਹੰਗ ਇੱਕ ਵਾਰੀ ਇਕੱਠਾ ਹੋਇਆ, ਨਿਹੰਗ ਸਿੰਘ ਫੌਜਾਂ ਇਕੱਠੀਆਂ ਹੋਈਆਂ, ਫੇਰ ਨਿਹੰਗ ਸਿੰਘ ਫੌਜਾਂ ਦੂਜੀ ਵਾਰੀ ਇਕੱਠੀਆਂ ਹੋਈਆਂ। ਅੱਜ ਸਾਡੀਆਂ ਗ੍ਰਿਫਤਾਰੀਆਂ ਦੇ ਲਈ ਛਾਪੇਮਾਰੀਆਂ ਹੋ ਰਹੀਆਂ ਨੇ, ਕੋਈ ਪਰਵਾਹ ਨਹੀਂ ਹੈ ਗ੍ਰਿਫਤਾਰੀਆਂ ਦੀ। ਮੈਂ ਇੱਕ ਅੱਧੇ ਦਿਨ ਦੇ ਅੰਦਰ ਹੀ ਉਹ ਜਿਹੜਾ ਮੇਰੀ ਮੇਰੀ ਗ੍ਰਿਫਤਾਰੀ ਦੇ ਲਈ ਕਹਿੰਦਾ ਨਾ, ਮੈਂ ਐਸਪੀ ਨੂੰ ਕਹਿਤਾ ਜੀ ਦੁਆਬੀ ਦੀ ਗ੍ਰਿਫਤਾਰੀ ਕਰੋ, ਮੈਂ ਤੇਰੇ ਆਫਿਸ ਹੀ ਆਉਂਗਾ, ਤੇਰੇ ਸਾਹਮਣੇ ਹੀ ਖੜੂੰਗਾ, ਤੂੰ ਕਰੀਂ ਗ੍ਰਿਫਤਾਰ ਮੈਨੂੰ, ਤੇਰੇ ਆਫਿਸ ਹੀ ਆਉਂਗਾ ਮੈਂ। ਪਰ ਗੱਲ ਇਹ ਆ, ਅੱਜ ਤੁਸੀਂ ਕਨਵਰਜਨ ਦੇ ਉੱਤੇ ਬੋਲ ਰਹੇ ਹੋ, ਅਸੀਂ ਕਨਵਰਜਨ ਦੇ ਉੱਤੇ ਲੜਨ ਨੂੰ ਤਿਆਰ ਹੈਗੇ ਹਾਂ। ਅੱਜ ਤੁਸੀਂ ਅਖੰਡ ਭਾਰਤ ਦੀ ਗੱਲ ਕਰਦੇ ਹੋ, ਅਸੀਂ ਤਾਂ ਕਹਿੰਦੇ ਹਾਂ ਕਿ ਸਾਡੇ ਗੁਰੂ ਨੇ ਕਿਹਾ ਕਿ ਪਰਬਤ ਕਾਟੂ ਈਰਾਨ ਖੁਰਾਸਾਨ ਕੇ, ਰੋਮ ਦੇ ਵਿੱਚ ਨੌਬਤ ਵਜਾਣੀ ਆ ਗੁਰੂ ਸਾਹਿਬ ਨੇ, ਹਨਾ, ਮੱਕੇ ਕੋ ਸਾਧ ਕੇ ਫਿਰ ਲੇਵੇਂਗੇ। ਅੱਗੇ ਮੈਨੂੰ ਉਹ ਬਾਣੀ ਭੁੱਲ ਗਈ ਕਿਉਂਕਿ ਵੀਡੀਓ ਦੀ ਕੰਟੀਨਿਊਟੀ 'ਚ ਮੈਂ ਬਾਣੀ ਨੂੰ ਬੋਲਣਾ ਅਵੋਇਡ ਕਰਦਾ ਹੁੰਦਾ ਕਿਉਂਕਿ ਕਈ ਵਾਰੀ ਗਲਤ ਹੋ ਜਾਂਦਾ। ਪਰ ਗੱਲ ਇਹ ਆ ਕਿ ਹੁਣ ਖੜੀ ਆ ਹਾਲੋ ਹਾਲਾਤ, ਉਹ ਸਿਚੁਏਸ਼ਨ ਉੱਥੇ ਖੜੀ ਆ। ਤੇ ਤੁਹਾਨੂੰ ਵੀ ਪਤਾ, ਤੁਸੀਂ ਇਹ ਜਿਹੜੀਆਂ ਯਾਤਰਾ ਲੈ ਕੇ ਪੰਜਾਬ 'ਚ ਵੜੇ ਹੋ, ਤੁਹਾਨੂੰ ਵੀ ਪਤਾ ਵੀ ਸਿੱਖ ਹੁਣ ਤੁਹਾਨੂੰ ਚਾਹੀਦੇ ਨੇ। ਪਰ ਐਦਾਂ ਨਹੀਂ ਹੋਣਾ ਕਿ ਤੁਸੀਂ ਗੇੜੇ ਮਾਰੋਗੇ ਤੇ ਸਿੱਖ ਤੁਹਾਡੇ ਪਿੱਛੇ ਲੱਗ ਜਾਣਗੇ, ਐ ਨਹੀਂ ਹੋਣਾ। ਜਿੱਦਣ ਤਿਰੰਗੇ ਦੇ ਉੱਤੇ ਕੇਸਰੀ ਰੰਗ ਬਾਬਾ ਖੜਕ ਸਿੰਘ ਨੇ ਤੀਜੇ ਨੰਬਰ ਤੋਂ ਪਹਿਲੇ ਨੰਬਰ ਤੇ ਰੰਗ ਲਿਆਂਦਾ, ਕਈਆਂ ਨੂੰ ਇਹ ਵੀ ਬੜੀ ਗੱਲ ਅਜੀਬ ਲੱਗ ਜਾਣੀ ਆ। ਜਦੋਂ ਅਠਾਰਾਂ ਸੌ ਸਤਵੰਜਾ ਦਾ ਵਿਦਰੋਹ, ਤੁਸੀਂ ਸਿੱਖਾਂ ਤੇ ਇਲਜ਼ਾਮ ਲਾਇਆ ਕਿ ਸਿੱਖਾਂ ਦੇ ਕਰਕੇ ਵਿਦਰੋਹ ਫੇਲ ਹੋਇਆ, ਤੁਸੀਂ ਸਾਨੂੰ ਬੁਲਾਇਆ ਹੀ ਨਹੀਂ ਸੀ, ਤੁਸੀਂ ਇਕੱਲੇ ਲੜੇ ਸੀ। ਤੇ ਜਦੋਂ ਵਿਦਰੋਹ ਫੇਲ ਹੋਣ ਤੋਂ ਬਾਅਦ ਫਿਰ ਤੁਸੀਂ ਬਾਬਾ ਖੜਕ ਸਿੰਘ ਕੋਲ ਪਹੁੰਚੇ, ਤਾਂ ਬਾਬਾ ਖੜਕ ਸਿੰਘ ਜਿਨ੍ਹਾਂ ਦੇ ਲਈ ਤੁਸੀਂ ਮਜ਼ਾਕ ਬਣਾਉਂਦੇ ਹੋ ਕਿ ਖੜਕ ਸਿੰਘ ਕੇ ਖੜਕਨੇ ਸੇ ਖੜਕਤੀ ਹੈ ਖਿੜਕੀਆਂ ਤੇ ਖਿੜਕੀਆਂ ਕੇ ਖੜਕਨੇ ਸੇ ਖੜਕਤਾ ਹੈ ਖੜਕ ਸਿੰਘ, ਤੁਸੀਂ ਉਹਨੂੰ ਪੁੱਠਾ ਕੀਤਾ। ਉਹ ਖੜਕ ਸਿੰਘ ਜਿਹਦੇ ਖੜਕਣ ਨਾਲ ਪੂਰੀ ਸਟੇਟ ਖੜਕਦੀ ਹੁੰਦੀ ਸੀ, ਜਦੋਂ ਤੁਸੀਂ ਉਹਦੇ ਕੋਲ ਆਏ ਜਥੇਦਾਰ ਖੜਕ ਸਿੰਘ ਕੋਲ, ਤਾਂ ਉਹਨੇ ਕਿਹਾ ਕਿ ਹਾਂ ਠੀਕ ਹੈ, ਅਠਾਰਾਂ ਸੌ ਸਤਵੰਜਾ ਦਾ ਤੁਹਾਡਾ ਗਦਰ ਫੇਲ ਹੋਇਆ, ਅਸੀਂ ਲੱਗਾਂਗੇ ਤੁਹਾਡੇ ਨਾਲ, ਪਰ ਅਸੀਂ ਆਰਡਰ ਦੇ ਹਿਸਾਬ ਨਾਲ ਚੱਲਾਂਗੇ। ਤੁਸੀਂ ਜਿਹੜਾ ਹਿੰਦੁਸਤਾਨ ਦਾ, ਤੁਸੀਂ ਜਿਹੜਾ ਭਾਰਤ ਦਾ ਜਾਂ ਜਿਹੜਾ ਇਸ ਮੁਹਿੰਮ ਦਾ ਝੰਡਾ ਬਣਾਇਆ, ਉਹਦੇ 'ਚ ਜਿਹੜੇ ਰੰਗ ਜਿਸ ਹਿਸਾਬ ਨਾਲ ਹੈਗੇ ਅਸੀਂ ਉਸ ਹਿਸਾਬ ਨਾਲ ਲੱਗਾਂਗੇ। ਸਭ ਤੋਂ ਉੱਪਰ ਹੈਗਾ ਮੁਸਲਮਾਨਾਂ ਦਾ ਹਰਾ ਰੰਗ, ਮੁਸਲਮਾਨ ਮੂਹਰੇ ਲੱਗਣਗੇ। ਗੱਭੇ ਹੈਗਾ ਚਿੱਟਾ ਰੰਗ, ਚਿੱਟੇ ਰੰਗ ਹੈਗਾ ਹਿੰਦੂਆਂ ਦਾ, ਹਿੰਦੂ ਦੂਜੇ ਲਾਈਨ ਤੇ ਲੱਗਣਗੇ। ਤੇ ਫਿਰ ਤੀਜੇ ਨੰਬਰ ਤੇ ਸਾਡਾ ਤੁਸੀਂ ਰੱਖਿਆ ਕੇਸਰੀ, ਤਾਂ ਅਸੀਂ ਤੀਜੇ ਨੰਬਰ ਤੇ ਆਵਾਂਗੇ, ਸਭ ਤੋਂ ਪਿੱਛੇ ਆਵਾਂਗੇ। ਉਦੋਂ ਬਾਅਦ ਇਹ ਇਤਿਹਾਸ ਗੂਗਲ ਕਰ ਲਿਓ, ਕਿਉਂਕਿ ਤੁਸੀਂ ਤਾਂ ਹੈਗੇ ਹੋ WhatsApp ਜੀ ਵੀ, ਗੂਗਲ ਕਰ ਲਿਓ, ਗੂਗਲ ਤੇ ਹੀ ਮਿਲ ਜਾਣਾ। ਕਈਆਂ ਨੂੰ ਲੱਗਣਾ ਬੜਾ ਸ਼ੌਕਿੰਗ ਇਤਿਹਾਸ ਦੱਸਤਾ ਦੁਆਬੀ ਨੇ, ਗੂਗਲ ਤੇ ਮਿਲ ਜਾਣਾ ਤੁਹਾਨੂੰ, ਕਿਤੇ ਜਾਣ ਦੀ ਲੋੜ ਨਹੀਂ। ਉਹ ਤੋਂ ਬਾਅਦ ਝੰਡਾ ਫਿਰ ਦੁਬਾਰਾ ਰੀਡਿਜ਼ਾਈਨ ਕੀਤਾ ਗਿਆ, ਬਾਬਾ ਖੜਕ ਸਿੰਘ ਜੀ ਨੂੰ ਕਾਂਗਰਸ ਦਾ ਪ੍ਰਧਾਨ ਬਣਾਇਆ ਗਿਆ। ਫਿਰ ਉਹਨਾਂ ਨੇ ਇਹ ਜੰਗੇ ਆਜ਼ਾਦੀ ਨੂੰ ਲੀਡ ਕੀਤਾ ਤੇ ਬਾਬਾ ਖੜਕ ਸਿੰਘ ਜੀ ਦਾ ਨਾਮ ਸ਼ਾਇਦ ਕਈ ਸਿੱਖਾਂ ਨੂੰ ਵੀ ਨਹੀਂ ਪਤਾ ਹੋਣਾ।
ਤੇ ਜੇ ਤੁਸੀਂ ਹੁਣ ਫੇਰ ਤੁਸੀਂ ਆਏ ਹੋ, ਜੀ ਸਦਕੇ ਤੁਹਾਡਾ ਸਵਾਗਤ ਆ, ਪਰ ਨਹੀਂ, ਐ ਨਹੀਂ ਹੋਣਾ ਕਿ ਤੁਸੀਂ ਸਾਡੇ ਅੱਗੇ ਪਿੱਛੇ ਘੁੰਮੋ ਤੇ ਅਸੀਂ ਫੇਰ ਮੂਰਖ ਬਣ ਕੇ ਤੁਸੀਂ ਸਾਨੂੰ ਲੱਲੋ ਪੱਪੋ ਕਰਕੇ ਲਾ ਲਓ। ਪਹਿਲਾਂ ਤੁਹਾਨੂੰ ਸਾਡੇ ਨਾਲ ਕੀਤੀਆਂ ਗੱਦਾਰੀਆਂ ਦੀ ਮਾਫੀ ਮੰਗਣੀ ਪੈਣੀ ਹੈ ਔਰ ਮੰਗਣੀ ਪੈਣੀ ਹੈ ਅਕਾਲ ਤਖਤ ਸਾਹਿਬ ਤੇ। ਉਦੋਂ ਬਾਅਦ ਉਹ ਫਤਿਹ ਦਾ ਨਗਾੜਾ ਵੱਜੂਗਾ। ਇਹ ਤੁਸੀਂ ਤੁਸੀਂ ਅਖੰਡ ਭਾਰਤ ਦੀ ਗੱਲ ਕਰਦੇ ਹੋ? ਗੁਰੂ ਸਾਹਿਬ ਤਾਂ ਕਹਿੰਦੇ ਆ ਪਰਬਤ ਕਾਟੂ ਈਰਾਨ ਖੁਰਾਸਾਨ ਦੇ ਉੱਥੇ ਤੱਕ ਨਗਾੜੇ ਵੱਜਣੇ ਨੇ, ਪਰ ਵੱਜਣਗੇ ਉਦੋਂ ਜਦੋਂ ਤੁਸੀਂ ਚੁਰਾਸੀ ਦੀਆਂ ਮਾਫੀਆਂ ਮੰਗੋਗੇ। ਜਦੋਂ ਤੁਸੀਂ ਇਹ ਪੰਜਾਬ ਸਾਡੀ ਸਾਡਾ ਜਿਗਰ ਦਾ ਟੋਟਾ ਸੀ ਪੰਜਾਬ, ਜਿਹਦੇ ਤੁਸੀਂ ਲੀਰਾਂ ਬਣਾਈਆਂ ਤੁਸੀਂ ਇਹਦੀਆਂ, ਜਦੋਂ ਤੁਸੀਂ ਇਹਦੀ ਮਾਫੀ ਮੰਗੋਗੇ, ਜਿੱਦਣ ਤੁਸੀਂ ਐਸੀ ਮਾਫੀ ਮੰਗ ਲਓਗੇ, ਨਾ ਇਸਲਾਮਿਕ ਕਨਵਰਜਨ, ਨਾ ਆ ਜਿਹੜਾ ਅਖੌਤੀ ਬਰਜਿੰਦਰ ਪਾਸਟਰ ਵਰਗਿਆਂ ਦਾ ਇਹਨਾਂ ਦਾ ਪਖੰਡਵਾਦ, ਇੱਥੇ ਕੁਛ ਨਹੀਂ ਚੱਲਣਾ। ਇੱਥੇ ਸਿਰਫ ਔਰ ਸਿਰਫ ਨੀਲਾ ਨਿਸ਼ਾਨ ਸਾਹਿਬ ਗੱਜੂਗਾ ਤੇ ਗੱਜੂਗਾ। ਇਹ ਹੁਣ ਤੁਹਾਡੇ ਉੱਤੇ ਆ, ਤੁਸੀਂ ਆਪ ਦੀ ਗਲਤੀ ਅੱਜ ਮੰਨਣੀ ਆ, ਤੁਸੀਂ ਕੱਲ ਮੰਨਣੀ ਆ, ਤੁਸੀਂ ਸੌ ਸਾਲ ਬਾਅਦ ਮੰਨਣੀ ਆ, ਦੋ ਸੌ ਸਾਲ ਬਾਅਦ ਮੰਨਣੀ ਆ, ਇਹ ਤੁਹਾਡੇ ਉੱਤੇ ਆ।